ਇਹ ਸਾਡੇ ਸਪੈਸ਼ਲ ਚਾਈਲਡ ਨੇ ਸਾਡੇ ਸਕੂਲ ਦੇ ਸਪੈਸ਼ਲ ਬੱਚੇ ਨੇ ਜਿਨ੍ਹਾਂ ਨੂੰ ਮਾਪੇ ਨੇ ਜਾਂ ਤਾਂ ਇਸ ਕਰਕੇ ਛੱਡ ਦਿੱਤਾ ਗਿਆ ਮਾਪੇ ਵੱਲੋਂ ਵੀ ਇਹ ਮੰਦ ਬੁੱਧੀ ਸੀਗੇ ਜਾਂ ਉਹਨਾਂ ਦੇ ਕਰਮ ਮਾੜੇ ਸੀ ਮਾਪੇ ਦੇ ਜਿਹੜੇ ਆਪਣੇ ਇਹਨਾਂ ਰੱਬ ਵਰਗੇ ਬੱਚਿਆਂ ਦੀ ਸੇਵਾ ਨਹੀਂ ਕਰ ਸਕੇ ਪਰ ਅੱਜ ਸਾਡੇ ਪਰਿਵਾਰ ਦੇ ਇਹ ਮੈਂਬਰ ਸਾਡੇ ਪਰਿਵਾਰ ਦੇ ਇਹ ਧੀਆਂ ਪੁੱਤ ਇੱਕ ਖੁਸ਼ੀਆਂ ਤੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਰਹੇ ਨੇ ਸੁਪਨਿਆਂ ਦੇ ਘਰ ਲੈ ਕੇ रवि आ गया लाल लाल रामदीम आ गया ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਸਾਡੇ ਸਪੈਸ਼ਲ ਚਾਈਲਡ ਨੇ ਸਾਡੇ ਸਕੂਲ ਦੇ ਸਪੈਸ਼ਲ ਬੱਚੇ ਨੇ ਜਿਨ੍ਹਾਂ ਨੂੰ ਮਾਪੇ ਨੇ ਜਾਂ ਤਾਂ ਇਸ ਕਰਕੇ ਛੱਡ ਦਿੱਤਾ ਗਿਆ ਮਾਪੇ ਬਲਿਓ ਵੀ ਇਹ ਮੰਦਬੁੱਧੀ ਸੀਗੇ ਜਾਂ ਉਹਨਾਂ ਦੇ ਕਰਮ ਮਾੜੇ ਸੀ ਮਾਪੇ ਦੇ ਜਿਹੜੇ ਆਪਣੇ ਇਹਨਾਂ ਰੱਬ ਵਰਗੇ ਬੱਚਿਆਂ ਦੀ ਸੇਵਾ ਨਹੀਂ ਕਰ ਸਕੇ ਕਈ ਮਾਪੇ ਇਸ ਦੁਨੀਆ ਤੋਂ ਵੀ ਚਲੇ ਗਏ ਜਿਨ੍ਹਾਂ ਦੇ ਬੱਚੇ ਸੜਕਾਂ ਤੇ ਰੁੜ ਗਏ ਪਰ ਅੱਜ ਸਾਡੇ ਪਰਿਵਾਰ ਦੇ ਇਹ ਮੈਂਬਰ ਸਾਡੇ ਪਰਿਵਾਰ ਦੇ ਇਹ ਧੀਆਂ ਪੁੱਤ ਇੱਕ ਖੁਸ਼ੀਆਂ ਤੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਰਹੇ ਨੇ ਸੁਪਨਿਆਂ ਦੇ ਘਰ ਵਿੱਚ ਅੱਜ ਅਸੀਂ ਇਹਨਾਂ ਬੱਚਿਆਂ ਦੇ ਨਾਲ ਤੁਹਾਡੀ ਸਾਰਿਆਂ ਦੀ ਸਾਂਝ ਪਾਉਣ ਲੱਗੇ ਆ ਰੁਕੋ ਪੁੱਤ ਰੁਕੋ ਪੰਡਤ ਜੀ ਆਜੋ ਰੇ ਇਹ ਬੱਚੇ ਨੇ ਸਾਡੇ ਪਰਿਵਾਰ ਦੇ ਫਲਵਾੜੀ ਦੇ ਉਹ ਫੁੱਲ ਨੇ ਜਿਨ੍ਹਾਂ ਦੀ ਮਹਿਕ ਆ ਜਿਹੜੀ ਉਹ ਸੁਪਨਿਆਂ ਦੇ ਘਰ ਨੂੰ ਹਮੇਸ਼ਾ ਇਦਾਂ ਮਹਿਕਾਉਂਦੀ ਰਹਿੰਦੀ ਆ ਵੀ ਸਾਡੇ ਚਿਹਰਿਆਂ ਤੇ ਖੁਸ਼ੀ ਸਾਡੇ ਦਿਲ ਦੇ ਵਿੱਚ ਇਹਨਾਂ ਦੇ ਪ੍ਰਤੀ ਪਿਆਰ ਦੀ ਭਾਵ ਹੈ ਜਿਹੜੇ ਉਹ ਸਾਡੇ ਵਰਕਰਾਂ ਰਹਿੰਦੇ ਆ ਸਾਡੇ ਪਰਿਵਾਰ ਦੇ ਮੈਂਬਰ ਆ ਨਿੱਕੀਆਂ ਨਿੱਕੀਆਂ ਧੀਆਂ ਸਾਡੀਆਂ ਆਰਤੀ ਪ੍ਰੀਤੀ ਬੱਚੀ ਅੱਖਾਂ ਤੋਂ ਬ্লাইন্ড ਆ ਮਾਵਾ ਨੇ ਜਦ ਪਰਿਵਾਰ ਨੇ ਇਸ ਕਰਕੇ ਛੜਤਾ ਵੀ ਇਹ ਡਿਸੇਬਲ ਸੀ ਬੱਚੇ ਇਹ ਬੱਚਿਆਂ ਨੂੰ ਉਹ ਪਾਲ ਨਹੀਂ ਸਕੇ ਜਿਹੜੇ ਤੰਦਰੁਸਤ ਬੱਚੇ ਸੀ ਜਿਹੜੇ ਪੜਨ ਲਿਖਣ ਵਾਲੇ ਬੱਚੇ ਸੀ ਉਹ ਤਾਂ ਉਹਨਾਂ ਦੇ ਆਪਣੇ ਆ ਉਹਨਾਂ ਦੇ ਧੀਆਂ ਪੁੱਤ ਨੇ ਉਹਨਾਂ ਦੇ ਅਫਸਰ ਪੁੱਤ ਬਣਨਗੇ ਅਫਸਰ ਧੀਆਂ ਬਣਨਗੀਆਂ ਪਰ ਜਿਹੜੇ ਬੱਚੇ ਰੱਬ ਵਰਗੇ ਸਿੱਧੇ ਸੀਗੇ ਉਹ ਉਹਨਾਂ ਨੇ ਛੱਡ ਦਿੱਤੇ ਤੇ ਇਹਨਾਂ ਸਾਡੇ ਪਰਿਵਾਰ ਦੇ ਮੈਂਬਰਾਂ ਵਾਸਤੇ ਅਰਦਾਸ ਕਰਿਓ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਤੰਦਰੁਸਤੀ ਵਾਸਤੇ ਅਰਦਾਸ ਕਰਿਓ ਵੀ ਇਹ ਸਦਾ ਖੁਸ਼ ਰਹਿਣ ਇਹਨਾਂ ਵਾਸਤੇ ਅਸੀਂ ਇੱਕ ਛੋਟਾ ਜਿਹਾ ਅਪਰਾਲਾ ਕੀਤਾ ਸਪੈਸ਼ਲ ਚਾਈਲਡ ਸਕੂਲ ਬਣਾਇਆ ਵਾ ਜਿਹਦੇ ਵਿੱਚ ਟੀਚਰ ਨੇ ਸਾਡੇ ਫਿਜ਼ੀਓਥੈਰੇਪਿਸਟ ਨੇ ਸਪੀਚ ਥੈਰੇਪਿਸਟ ਨੇ ਬਿਹੇਵੀਅਰ ਥੈਰੇਪਿਸਟ ਨੇ ਇਹ ਸਾਰਾ ਦਿਨ ਬੱਚਿਆਂ ਨੂੰ ਬੱਚਿਆਂ ਦੇ ਬਿਹੇਵੀਅਰ ਤੇ ਕੰਮ ਕਰਦੇ ਨੇ ਬੱਚਿਆਂ ਦੀ ਜੇ ਕਈ ਬੱਚੇ ਬੋਲਦੇ ਨਹੀਂਗੇ ਉਹਨਾਂ ਨੂੰ ਬੋਲਣਾ ਸਿਖਾਉਣਾ ਉਹਨਾਂ ਨੂੰ ਸਪੀਚ ਥੈਰੇਪੀ ਤੇ ਕੰਮ ਕਰਦੇ ਨੇ ਬਹੁਤ ਸਾਰੇ ਬੱਚੇ ਨੇ ਜਿਹੜੇ ਚੱਲ ਫੇਰ ਨਹੀਂ ਸਕਦੇ ਜਿਵੇਂ ਗਰਦਿੱਤਾ ਤੁਸੀਂ ਦੇਖਦੇ ਹੋ ਬੀਲਚੇਅਰ ਤੇ ਬੈਠਾ ਇਹ ਦੋ ਸਾਡੀਆਂ ਧੀਆਂ ਬੀਲਚੇਅਰ ਤੇ ਬੈਠੀਆਂ ਤੇ ਇਦਾਂ ਹੀ ਕੋਮਲ ਵੀ ਬੀਲਚੇਅਰ ਤੇ ਸੀਗਾ ਹੁਣ ਖੜਾ ਹੋਣਾ ਜਦ ਤੁਰਨ ਲੱਗ ਗਿਆ ਆਪਣੇ ਪੈਰਾਂ ਤੇ ਖੜਾ ਹੋ ਗਿਆ ਇਹਨਾਂ ਦੀ ਸਖੋਸ਼ਣ ਸਦਕਾ ਸਾਡਾ ਸੁਖੂ ਇਹ ਵੀ ਨਹੀਂ ਬੱਚਾ ਬਿਲਕੁਲ ਹੀ ਸਰੀਰ ਇਦਾਂ ਮੁੜਿਆ ਹੋਇਆ ਸੀਗਾ ਅੱਜ ਐਕਟੀਵਿਟੀ ਕਰਨ ਲੱਗ ਗਿਆ ਹੌਲੀ ਹੌਲੀ ਤੁਰਨ ਵੀ ਲੱਗ ਜੂਗਾ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਤੇ ਅਰਦਾਸਾਂ ਨਾਲ ਅਸੀਸਾਂ ਦੇ ਨਾਲ ਤੇ ਇਹ ਸਾਡੇ ਪਰਿਵਾਰ ਦੇ ਇਹਨਾਂ ਮੈਂਬਰਾਂ ਵਾਸਤੇ ਤੁਹਾਨੂੰ ਬੇਨਤੀ ਆ ਅਰਦਾਸ ਵੀ ਕਰਿਓ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਤੇ ਬੇਨਤੀ ਆ ਇਹਨਾਂ ਦੀ ਸਪੋਰਟ ਵੀ ਕਰਿਓ ਅਸੀਂ ਜਿਹੜੇ ਸਾਡੇ ਸਪੈਸ਼ਲ ਚਾਈਲਡਸ ਨੇ ਉਹਨਾਂ ਵਾਸਤੇ ਸਕੂਲ ਬਣਾਇਆ ਤਿੰਨ ਕਲਾਸਾਂ ਹੀ ਬਣੀਆਂ ਹਜੇ ਤੱਕਰ ਸਾਤੋਂ ਅਸੀਂ ਚਾਹੁੰਦੇ ਆ ਇਹਨਾਂ ਨੇ ਘੱਟੋ ਘੱਟ ਤਿੰਨ ਕਲਾਸਾਂ ਹੋਰ ਬਣਨ ਤੇ ਨਾਲ ਇਹਨਾਂ ਵਾਸਤੇ ਸਪੈਸ਼ਲ ਵਾਸ਼ਰੂਮ ਬਣ ਜਵੇ ਬਣ ਜਾਣ ਉੱਥੇ ਤੇ ਸਪੈਸ਼ਲੀ ਇੱਕ ਵਧੀਆ ਗਰਾਊਂਡ ਬਣ ਜੇ ਜਿੱਥੇ ਬੱਚਿਆਂ ਦੇ ਖੇਡਣ ਦਾ ਇਹਨਾਂ ਦੇ ਮਨ ਨੂੰ ਖੁਸ਼ ਕਰਨ ਦਾ ਤਰੀਕੇ ਸਾਰੇ ਜਿਹੜੇ ਬੱਚਿਆਂ ਵਾਸਤੇ ਵਰਤੇ ਜਾਣ ਤੇ ਉਹ ਹੌਲੀ ਹੌਲੀ ਅਸੀਂ ਵੀ ਆਪਣੇ ਵੱਲੋਂ ਕੋਸ਼ਿਸ਼ਾਂ ਕਰ ਰਹੇ ਆ ਜੇ ਕੋਈ ਭੈਣ ਭਰਾ ਸਪੋਰਟ ਕਰ ਸਕਦਾ ਤਾਂ ਉਹ ਵੀ ਜ਼ਰੂਰ ਕਰਿਓ ਆਪਾਂ ਇਹਨਾਂ ਬੱਚਿਆਂ ਦਾ ਸਕੂਲ ਆ ਜਿਹੜਾ ਉਹ ਪੂਰਾ ਇੱਕ ਵਧੀਆ ਫੁੱਲ ਫਲੈਜ ਸਕੂਲ ਚਲਾ ਸਕੀਏ ਬਣਾ ਸਕੀਏ ਪਹਿਲਾਂ ਸਾਡੇ ਕੋਲੇ ਸਿਰਫ ਦੋ ਹੀ ਟੀਚਰ ਸੀਗੇ ਗੁਰਦੀਪ ਭੈਣ ਜੀ ਤੇ ਮਨਦੀਪ ਭੈਣ ਜੀ ਹੁਣ ਸਾਡੇ ਕੋਲੇ ਪੰਜ ਟੀਚਰ ਨੇ ਟੀਚਰਾਂ ਦੇ ਆਉਣ ਨਾਲ ਵੀ ਸਾਨੂੰ ਬਹੁਤ ਸਪੋਰਟ ਮਿਲੀ ਹੈ ਇਹ ਸਾਡੇ ਸੁਪਨਿਆਂ ਦੇ ਘਰ ਦੇ ਬੱਚੇ ਨੇ ਜਿਹੜੇ ਇੱਥੇ ਪਰਮਾਨੈਂਟ ਰਹਿੰਦੇ ਨੇ ਤੇ ਇੰਨੇ ਕੀ ਬੱਚੇ ਸਾਡੇ ਕੋਲੇ ਉਹ ਵੀ ਨੇ ਜਿਹੜੇ ਘਰਾਂ ਤੋਂ ਆਉਂਦੇ ਨੇ ਫਿਜ਼ੀਓਥੈਰੇਪੀ ਵਾਸਤੇ ਸਪੀਚ ਥੈਰੇਪੀ ਵਾਸਤੇ ਬਿਹੇਵੀਅਰ ਥੈਰੇਪੀ ਵਾਸਤੇ ਹਰ ਮਹੀਨੇ ਅਸੀਂ 10 ਕ ਬੱਚੇ ਜਿਹੜੇ ਸਿਲੈਕਟ ਕਰਦੇ ਆਂ ਕੈਂਪ ਦੇ ਵਿੱਚੋਂ ਉਹਨਾਂ ਨੂੰ ਇੱਥੇ ਰੱਖ ਕੇ ਉਹਨਾਂ ਦੀਆਂ ਥੈਰੇਪੀਜ਼ ਵਗੈਰਾ ਕਰਾਉਨੇ ਆ ਤੇ ਆਉਣ ਵਾਲੇ ਸਮੇਂ 'ਚ ਸਾਡੀ ਕੋਸ਼ਿਸ਼ ਆ ਇਹ ਵੀ ਇਹ ਸਕੂਲ ਨੂੰ ਹੋਰ ਵੱਡਿਆਂ ਕੀਤਾ ਜਾਵੇ ਕਿਉਂਕਿ ਬਹੁਤ ਲੋੜ ਆ ਉਹਨਾਂ ਬੱਚਿਆਂ ਨੂੰ ਜਿਹੜੇ ਸੁੱਖੂ ਵਰਗੇ ਬੱਚੇ ਘਰਾਂ ਦੇ ਵਿੱਚ ਪਏ ਨੇ ਜਿਨ੍ਹਾਂ ਦੀ ਮਦਦ ਨਹੀਂ ਹੁੰਦੀ ਜਾਂ ਆਰਤੀ ਵਰਗੇ ਜਾਂ ਇਨਾ ਪ੍ਰੀਤੀ ਵਰਗੇ ਬੱਚਿਆਂ ਨੂੰ ਮਾਪੇ ਨੇ ਸਿਰਫ ਇਸ ਕਰਕੇ ਮੰਜੇ ਤੇ ਬਿਠਾਤਾ ਬਸ ਵੀ ਬਸ ਰੋਟੀ ਪਾਣੀ ਦੇਤਾ ਇੰਨਾ ਹੀ ਬਹੁਤ ਆ ਦੁੱਧ ਪਾਣੀ ਦੇਤਾ ਬਹੁਤ ਆ ਇਹਨਾਂ ਨੂੰ ਚੱਲਣ ਫਿਰਨ ਤੋਂ ਪਾਹਾਜ ਹੋ ਗਈਆਂ ਤਾਂ ਵੀ ਕੋਈ ਫਰਕ ਨਹੀਂ ਪਿਆ ਤੇ ਅੱਜ ਇਹ ਬੱਚੀਆਂ ਦੁਆਰਾ ਫੇਰ ਚੱਲਣ ਜੋਗੀਆਂ ਹੋਣ ਜਾ ਰਹੀਆਂ ਵਾ ਤੇ ਇਦਾਂ ਇਹਨਾਂ ਇਦਾਂ ਦੇ ਬੱਚੇ ਜਦੋਂ ਕਿਸੇ ਦੇ ਘਰ ਚ ਜਨਮ ਲੈਂਦੇ ਆ ਤਾਂ ਮਾਪੇ ਉਸ ਤਰੀਕੇ ਨਾਲ ਉਹਨਾਂ ਦੀ ਪਰਪਰੇਸ਼ਨ ਨਹੀਂ ਕਰਦੇ ਬਹੁਤ ਘੱਟ ਕਰਦੇ ਨੇ ਐ ਨਹੀਂ ਵੀ ਕਰਦੇ ਨਹੀਂ ਬਹੁਤ ਇਦਾਂ ਦੇ ਵੀ ਨੇ ਜਿਹੜੇ ਫੁੱਲਾਂ ਵਾਂਗੂ ਰੱਖਦੇ ਨੇ ਇਦਾਂ ਦੇ ਬੱਚਿਆਂ ਨੂੰ ਪਰ ਬਹੁਤ ਘੱਟ ਨੇ ਜਿਹੜੇ ਧਿਆਨ ਦਿੰਦੇ ਨੇ ਹੁਣ ਜਿਵੇਂ ਇਹ ਬੱਚੀ ਆ ਸਾਡੇ ਕੋਲੇ ਕਿ ਪ੍ਰਭਜੋਤ ਕੌਰ ਆ ਬੱਚੀ ਦਾ ਨਾਂ ਮਾਂ ਛੱਡ ਕੇ ਚਲੇਗੀ ਪਿਓ ਦੀ ਰੀੜ ਦੀ ਹੱਡੀ ਟੁੱਟ ਗਈ ਮੰਜੇ ਤੇ ਪਿਆ ਗਿਆ ਇਹ ਬੱਚੀ ਘਰ ਚ ਕਿਦਾਂ ਟਾਈਮ ਕੱਢਦੀ ਸੀਗੀ ਇਹ ਬਿਆਨ ਨਹੀਂ ਕੀਤਾ ਜਾ ਸਕਦਾ ਹੁਣ ਪਿਓ ਹਸਪਤਾਲ ਚ ਦਾਖਲ ਆ ਉਹ ਵੀ ਮੰਜੀ ਤੇ ਪਿਆ ساری ਉਮਰ ਚੱਲ ਨਹੀਂ ਸਕਦਾ ਉਹ ਵਿਚਾਰਾ ਰੀਡ ਦੀ ਹੱਡੀ ਟੁੱਟੀ ਹੋਈ ਹੈ ਦੀ ਤੇ ਇਹ ਧੀ ਉੱਥੇ ਕਿਹੜੇ ਹਾਲਾਤਾਂ ਸੀ ਅੱਜ ਇੱਥੇ ਸੁਪਨਿਆਂ ਦੇ ਘਰ ਆ ਗਈ ਹੈ ਦੀ ਕੇਅਰ ਹੁੰਦੀ ਹੈ ਸਾਡੀਆਂ ਭੈਣਾਂ ਸਾਰਾ ਦਿਨ ਦੀ ਸ਼ਾਮ ਸੰਭਾਲ ਕਰਦੀਆਂ ਤੇ ਸਾਡੀ ਕੋਸ਼ਿਸ਼ ਆਉਣ ਵਾਲੇ ਸਮੇਂ ਚ ਜਿਹੜੇ ਇਸ ਤਰ੍ਹਾਂ ਦੇ ਬੱਚੇ ਨੇ ਡਿਸੇਬਲ ਜਿਹੜੇ ਘਰਾਂ ਦੇ ਵਿੱਚ ਇੱਕ ਘਰ ਦੇ ਫालतू ਸਮਾਨ ਵਾਂਗੇ ਕੋਨੇ ਤੇ ਪਏ ਰਹਿੰਦੇ ਆ ਅਸੀਂ ਚਾਹੁੰਦੇ ਆ ਉਹਨਾਂ ਨੂੰ ਅਸੀਂ ਇੱਥੇ ਲਿਆ ਕੇ ਉਹਨਾਂ ਦੀ ਪਹਿਲਾਂ ਤਾਂ ਪੜ੍ਹਾਈ ਲਿਖਾਈ ਦਾ ਕੰਮ ਸ਼ੁਰੂ ਕਰੀਏ ਸਕੂਲ ਦੇ ਵਿੱਚ ਵਧੀਆ ਕਲਾਸਾ ਹੋਣ ਵੱਡਾ ਸਕੂਲ ਬਣ ਜਵੇ ਇੱਥੇ ਤੇ ਨਾਲ ਦੀ ਨਾਲ ਅਸੀਂ ਚਾਹੁੰਦੇ ਆ ਹੌਸਟਲ ਵੀ ਬਣ ਜਵੇ ਡਿਸੇਬਲ ਬੱਚਿਆਂ ਵਾਸਤੇ ਹੌਸਟਲ ਹੋਵੇ ਉਹਨਾਂ ਨੂੰ ਇੱਥੇ ਰੱਖੀਏ ਅਸੀਂ 6 ਮਹੀਨੇ ਸਾਲ ਦੀ ਉਹਨਾਂ ਦੀ ਪੜ੍ਹਾਈ ਕਰਾਈਏ ਉਹ ਬਰੇਲ ਪੜ੍ਹਨ ਜਿਹੜੇ ਬ্লাইਂਡ ਨੇ ਜਿਹੜੇ ਡਿਸੇਬਲ ਬੱਚੇ ਨੇ ਉਹਨਾਂ ਨੂੰ ਵੀ ਜਿੰਨੀ ਪੜ੍ਹਾਈ ਕਰਾ ਸਕਦੇ ਆ ਉਹਦੀ ਐਕਟੀਵਿਟੀਜ਼ ਕਰਾਈ ਗੁੰਗੇ ਬੋਲੇ ਬੱਚੇ ਆ ਉਹਨਾਂ ਨੂੰ ਸਾਈਨ ਲੈਂਗੁਏਜ ਦੇ ਨਾਲ ਜੋੜਿਆ ਜਾਵੇ ਅੰਜ ਉਹ ਵੀ ਬੱਚੇ ਆਪਣੇ ਜੀਵਨ ਦੇ ਵਿੱਚ ਆਪਣੇ ਪੈਰਾਂ ਤੇ ਖੜੇ ਹੋ ਸਕਣ ਕਿ ਸਾਡਾ ਸੁਪਨਾ ਸਾਡੇ ਸੁਪਨਿਆਂ ਦੇ ਘਰ ਦਾ ਇੱਕ ਦਿਨ ਮਹਾਰਾ ਜਰੂਰ ਪੂਰਾ ਕਰਨਗੇ ਸੱਚੇ ਪਾਤਸ਼ਾਹ ਸਾਡਾ ਇਹ ਛੋਟਾ ਜਿਹਾ ਕਦਮ ਸਾਡੀ ਇਹ ਛੋਟੀ ਜੀ ਪਹਿਲ ਹੈ ਜਿਹੜੀ ਇਹਨਾਂ ਬੱਚਿਆਂ ਲਈ ਇੱਕ ਦਿਨ ਇਹ ਜਰੂਰ ਰੰਗ ਲੈ ਕੇ ਆਊਗੀ ਤੇ ਤੁਸੀਂ ਵੀ ਕਰਿਓ ਅਰਦਾਸ ਸਾਡੇ ਇਹਨਾਂ ਫਲਵਾੜੀ ਦੇ ਫੁੱਲਾਂ ਵਾਸਤੇ ਜਿਨ੍ਹਾਂ ਦੀ ਮਹਿਕ ਹੈ ਜਿਹੜੀ ਉਹ ਪੂਰੀ ਦੁਨੀਆ 'ਚ ਵਿਖਰੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਨੇ ਸ਼ੋਹਰਾ ਸਤਿ ਸ਼੍ਰੀ ਅਕਾਲ ਸਤਿ ਨਿਹਾਲ ਸਤਿ ਸ਼੍ਰੀ ਅਕਾਲ ਲੱਗਿਆ ਆ ਗਿਆ ਲੱਗਿਆ ਆ ਗਿਆ ਵਾਹ ਸਾਡਾ ਰਾਜ ਕੁਮਾਰ ਆ ਗਿਆ ਰਾਜ ਕੁਮਾਰ ਓਏ ਮਨੋਜ ਆ ਗਿਆ ਮਨੋਜ ਆ ਗਿਆ ਮਨੋਜ ਆ ਗਿਆ ਓਏ ਸਾਡਾ ਰਵੀ ਆ ਗਿਆ ਰਵੀ ਆ ਗਿਆ ਰਵੀ ਆ ਗਿਆ ਓਏ ਸਾਡਾ ਲਾਲ ਆ ਗਿਆ ਲਾਲੂ ਆ ਗਿਆ ਓਏ ਸਾਡਾ ਰਬਦੀਪ ਆ ਗਿਆ ਰਬਦੀਪ ਆ ਗਿਆ ਓਏ ਸਾਡਾ ਰਾਜਕੁਮਾਰ ਆ ਗਿਆ ਰਾਜਕੁਮਾਰ ਆ ਗਿਆ ਓਏ ਸਾਡਾ ਵੀ ਆ ਗਿਆ ਰਾਮ ਪੱਲੂ ਰਾਮ ਹਾਂ ਪਿਆਰੇ ਰੋਟੀ ਖਾਣੀਆਂ ਮੈਂ ਵੀ ਖਾਣੀਆਂ ਰੋਟੀ ਸਾਰੇ ਜਾਨ ਨੇ ਥਾਵਾਂਗੀ ਹਾਂ ਜੀ ਭਈਆ ਦੇਵਾ ਆ ਗਿਆ ਦੇਵਾ ਆ ਗਿਆ ਦੇਵਾ ਆ ਗਿਆ ਦੇਵਾ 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 ਹਾਂ ਚਲੋ ਚਲੋ ਚਲੇ ਚਲੋ ਚਲੇ ਓਏ ਆ ਗਿਆ ਸਾਡਾ ਫੌਜੀ ਫੌਜੀ ਆ ਗਿਆ ਉਹ ਕਰ ਦਿੱਤਾ ਵੀ ਆ ਗਿਆ ਸਾਡਾ ਕਰ ਦਿੱਤਾ ਹਾਂ ਵੀ ਪੀਤਿਆ ਲੱਗਾ ਉੱਪਰ ਟੁਕੜਾ ਸਾਡਾ ਬਟਾ ਸ਼ਾਬਾਸ਼ ਸ਼ਾਬਾਸ਼ ਹਾਂ ਵੀ ਆਓ ਹਾਂ ਕਿਵੇਂ ਆ ਕੀ ਕਰ ਤੂੰ ਹਣ ਤੁਰਨ ਲੱਗੀ ਤੂੰ ਇਹ ਬੱਚੀ ਬਿਲਕੁਲ ਤੁਰ ਨਹੀਂ ਸਕਦੀ ਸੀ ਮੰਜੇ ਤੇ ਬੈਠੀ ਐਦਾਂ ਐਦਾਂ ਕਰੀ ਜਾਂਦੀ ਸੀ ਬਸ ਢੁੱਪੇ ਕੱਲੀ ਨੂੰ ਛੱਡ ਕੇ ਚਲੇ ਜਾਂਦੇ ਸੀ ਇਹਦੇ ਪੂਆ ਜੀ ਤੇ ਹੁਣ ਅੱਜ ਇਹ ਬੱਚੀ ਆਪਣੇ ਪੈਰਾਂ ਤੇ ਖੜੀ ਹੈ ਤੇ ਇਹ ਸਾਡੇ ਟੀਚਰ ਸਰਬਾਨਾਂ ਦੀ ਸਾਰਿਆਂ ਦੀ ਕੋਸ਼ਿਸ਼ ਤੇ ਮਿਹਨਤ ਸਦਕਾ ਅੱਜ ਇਹ ਬੱਚੀ ਆਪਣੇ ਯੋਗ ਹੋ ਚੱਲੀ ਆ ਆਉਣ ਵਾਲੇ ਸਮੇਂ 'ਚ ਇਹ ਬੱਚੀ ਇੰਡੀਪੈਂਡੈਂਟ ਹੋ ਕੇ ਆਪਣਾ ਜੀਵਨ ਬਤੀਤ ਕਰ ਸਕੂਗੀ ਇਹ ਸਾਡੀ ਕੋਸ਼ਿਸ਼ ਹੈ ਛੋਟੀ ਜੀ ਇਧਰ ਦੇਵੇ ਹੋਣੀ ਲੱਗੇ ਹੋਏ ਨੇ ਇਹ ਪਜ਼ਲ ਐਕਟੀਵਿਟੀਜ਼ ਨੇ ਬ੍ਰੇਨ ਨੂੰ ਵਧਾਉਣ ਵਾਲੀਆਂ ਦਿਮਾਗ ਨੂੰ ਤੇਜ਼ ਕਰਨ ਵਾਲੀਆਂ ਐਕਸਰਸਾਈਜ਼ਾਂ ਨਹੀਂ ਹਾਂ ਭੀਤੇ ਕੀ ਹਾਲ ਨੇ ਇਹਦੇ ਦੇ ਇਹ ਬੱਚੀ ਨੂੰ ਬ্লাইন্ড ਆ ਜੀ ਦਿਖਦਾ ਨਹੀਂਗਾ ਮਾਂ ਬਾਪ ਨੇ ਵੀ ਛੱਡਤਾ ਪੂਆ ਤਾਂ ਉਹਦੀ ਸੀ ਪੂਆ ਨੇ ਵੀ ਛੱਡ ਪੂਆ ਕਹਿੰਦੀ ਮੈਂ ਕਿਉਂ ਸੰਭਾ ਕਿ ਮਾਂ ਪਿਓ ਪਿਓ ਛੱਡ ਕੇ ਚਲਾ ਗਿਆ ਮਾਂ ਨੇ ਅੱਗੇ ਆਪਣੀ ਜੀਵਨ ਨੂੰ ਅਗੇ ਵਧਾਲਿਆ। ਪਰ ਸਰਦੀ ਇਹ ਧੀ ਨਾਣੀ ਬੜੀ ਧੀ। ਹੈ ਨਾ ਪ੍ਰੀਤਿਆ? ਹਾਂ ਪ੍ਰੀਤੇ ਹਾਂ। ਕਿਵੇਂ ਚੰਗਾ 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 ਨਹੀਂ ਕਹਿੰਦਾ ਕੁਝ ਮੈਂ। ਕੁਝ ਨਹੀਂ ਕਹਿੰਦਾ ਤੈਨੂੰ। ਵੈਰੀ ਗੁੱਡ। ਆ ਕਿਹੜਾ ਫਰੂਟ ਹੈ? ਨਾਰੀ। ਹਾਂ ਨਾਰੀ। ਮੈਂ ਨੇ ਅਸ਼ੀਸ਼ ਤਾਂ ਬਹੁਤ ਜ਼ਿਆਦਾ ਸਿੱਖ ਗਿਆ। ਕਿਹੜਾ ਫਰੂਟ ਹੈ? ਮੈਂ ਪਈ ਸੀ ਜੀ ਜੀ ਤਾਂ ਤੁਸੀਂ ਹੋਈ ਦੇਖੋ ਜੀ ਬੱਚੇ ਮੰਨ ਲਓ ਇੰਗਲਿਸ਼ ਦੇ ਵਿੱਚ ਫਰੂਟਾਂ ਦੇ ਨਾਮ ਵੈਜੀਟੇਬਲਸ ਦੇ ਨੇਮ ਦੱਸਣ ਲੱਗੇ ਇੱਧਰ ਸਾਡੇ ਦੇਵਾ ਹੋਣੀ ਦੇਖੋ ਕਲਰ ਦੀ ਪਹਿਚਾਣ ਹੈ ਨਾ ਇਦਾਂ ਦੀਆਂ ਪਜ਼ਲਸ ਨੂੰ ਬਣਾਉਣਾ ਜੋੜਨਾ ਸਿੱਖ ਗਏ ਨੇ ਇਹ ਬੱਚੇ ਬਿਲਕੁਲ ਹੀ ਕੋਈ ਐਕਟੀਵਿਟੀ ਨਹੀਂ ਕਰ ਸਕਦੇ ਸੀ ਕੋਈ ਪਹਿਚਾਣ ਨਹੀਂ ਸੀ ਰੰਗਾਂ ਦੀ ਫਰੂਟਾਂ ਦੀ ਹੁਣ ਸਾਰੀ ਤਰ੍ਹਾਂ ਦੀ ਪਛਾਣ ਹੋ ਗਈ ਹੈ ਇਹਨਾਂ ਨੂੰ ਰਾਜਕੁਮਾਰ ਸਾਡਾ ਦੇਖ ਹੁਣ ਸੁਣਾਊਗਾ ਤੁਹਾਨੂੰ ਕਾਊਂਟਿੰਗ ਸਾਰੀ ਸੁਣਾ ਕਾਊਂਟਿੰਗ ਸੁਣਾ ਦੇ ਰਾਜਕੁਮਾਰ ਹਾਂਜੀ ਵਨ ਟੂ ਟੂ ਥਰੀ ਹੂੰ ਫੋਰ ਫੋਰ ਫਾਈਵ ਹੂੰ ਸਿਕਸ ਹੂੰ ਸੈਵਨ ਹੂੰ ਏਟ ਹੂੰ

80 oh. 90 ओ वेरी गुड 90 ਤੋਂ ਬਾਅਦ 90 ਤੋਂ ਬਾਅਦ ਦੇਖੋ ਕੀ ਹੈ 90 ਤੋਂ ਬਾਅਦ ਕੀ ਆਦੇ 20 20 ਇਕੱਲਾ 20 ਆ ਆਹਾਂ 21 U4 ਅਮਰੇ ਨਾ V4 ਬੈਡ 20 W4 ਬੋਟ W4 ਫੋਟੋ ਦੇਖੋ ਕਾਦੀ ਹੈ ਕਾਲੀ ਫੋਟੋ ਤੇ ਵਾਟਰਮੈਨ ਵਾਟਰਮੈਨ x4 एक्चुअली x4 नहीं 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 आकि लिखया डायलॉग फोन यस नीड g4 वेरी गुड ताड़ियां ले वी साडा कोमल लगया पया वी हम्म एम डॉट्स ना होता ना a23 सारी भी हाथ तो भी तो ਬਹੁਤ ਵਧੀਆ ਕੋਮਲ ਬਹੁਤ ਸੋਹਣਾ ਬਹੁਤ ਸੋਹਣਾ ਓਹੋ ਮੈਨੂੰ ਓ ਮੰਮੀ ਮੰਮੀ ਪਾਪਾ ਦਾ ਬੱਚਾ ਵੈਰੀ ਗੁੱਡ ਕੋਮਲ ਕੋਮਲ ਦੀ ਮੰਮੀ ਦੇਖ ਰਹੀ ਹੈ ਸਭ ਬੈਠੀ ਉੱਪਰ ਵੀ ਮੇਰਾ ਪੁੱਤ ਪੜਨ ਨਾ ਗਿਆ ਹੋ